ਸ਼ਾਰਟ ਨੋਟਿਸ ਤੇ ਤੁਹਾਨੂੰ ਤਕਲੀਫ ਦਿੱਤੀ ਹੈ। ਅੱਜ ਇੱਕ ਬੜਾ ਇੰਪੋਰਟੈਂਟ ਇਸ਼ੂ ਤੇ ਮੈਂ ਪ੍ਰੈਸ ਕਾਨਫਰੰਸ ਕਰਨ ਲੱਗਿਆ। ਇੱਕ ਇਹੋ ਜਿਹਾ ਇਸ਼ੂ ਜਿਹੜਾ ਬੜਾ ਕ੍ਰਿਸਟਲ ਕਲੀਅਰ ਗੱਲ ਰੱਖ ਦਿੰਦਾ ਲੋਕਾਂ ਦੇ ਸਾਹਮਣੇ, ਜਿਹੜੀ ਗੱਲ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਇਹਨਾਂ ਦਾ ਡੀਐਨਏ ਐਂਟੀ ਪੰਜਾਬ ਹੈ, ਇਹਨਾਂ ਦਾ ਡੀਐਨਏ ਪੰਜਾਬ ਵਿਰੋਧੀ ਹੈ। ਇਹਨਾਂ ਦੇ ਹੱਥਾਂ ਦੇ ਵਿੱਚ ਕਦੇ ਵੀ ਪੰਜਾਬ ਦਾ, ਇਸ ਸੂਬੇ ਦੇ ਕੋਈ ਵੀ ਇੰਟਰਸਟ ਸੇਫ ਤੇ ਸੁਰੱਖਿਅਤ ਨਹੀਂ ਹੈ। ਅੱਜ ਇੱਕ ਜਿਹੜੀ ਇੰਪੋਰਟੈਂਟ ਡਿਵੈਲਪਮੈਂਟ ਅੱਜ ਦੀ ਜਿਹੜੀ ਇਸ ਚੀਜ਼ ਨੂੰ ਦਰਸਾਉਂਦੀ ਹੈ, ਉਹ ਇਹ ਹੈ ਕਿ ਅੱਜ ਜਿਹੜਾ ਇੰਡੀਆ ਅਲਾਇੰਸ ਚੰਡੀਗੜ੍ਹ ਦੇ ਵਿੱਚ ਇਕੱਠਿਆਂ ਚੋਣ ਲੜ ਰਿਹਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਾਂਝਾ ਉਮੀਦਵਾਰ ਮਨੀਸ਼ ਤਿਵਾੜੀ ਇੰਡੀਆ ਅਲਾਇੰਸ ਵੱਲੋਂ, ਗੱਠਜੋੜ ਵੱਲੋਂ, ਕਾਂਗਰਸ ਤੇ ਆਪ ਦੇ ਗੱਠਜੋੜ ਵੱਲੋਂ ਚੋਣ ਲੜ ਰਿਹਾ ਹੈ। ਉਹਨੇ ਇੱਕ ਆਪਦਾ ਅੱਜ ਮੈਨੀਫੈਸਟੋ ਜਾਰੀ ਕੀਤਾ ਚੰਡੀਗੜ੍ਹ ਵਾਸਤੇ। ਆ ਮੇਰੇ ਕੋਲ ਉਹਦੀ ਕਾਪੀ ਹੈ, ਜਿਹਨੂੰ ਇਹਨਾਂ ਨੇ ਨਿਆਂ ਪੱਤਰ ਕਿਹਾ। Chandigarh Congress, a constituent of India Bloc, ਨਿਆਂ ਪੱਤਰ, ਲੋਕ ਸਭਾ ਇਲੈਕਸ਼ਨ 2024। ਆ ਮੈਂ ਤੁਹਾਨੂੰ ਦੋਨਾਂ ਤੁਹਾਨੂੰ ਉਹਦੀ ਕਾਪੀ ਦਿਖਾ ਰਿਹਾ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ। ਨਿਆਂ ਪੱਤਰ ਇਹਨਾਂ ਨੇ ਨਾਂ ਦਿੱਤਾ ਹੈ, ਲੋਕ ਸਭਾ ਇਲੈਕਸ਼ਨ 2024, ਇੰਡੀਆ ਅਲਾਇੰਸ ਦਾ ਮੈਨੀਫੈਸਟੋ ਫਾਰ ਚੰਡੀਗੜ੍ਹ। ਹੁਣ ਤੁਸੀਂ ਪੁੱਛੋਗੇ ਕਿ ਮੈਨੀਫੈਸਟੋ ਤਾਂ ਸਾਰੀਆਂ ਪਾਰਟੀਆਂ ਜਾਰੀ ਕਰਦੀਆਂ, ਉਹਦੇ 'ਚ ਫਿਰ ਇੱਕ ਐਡੀ ਐਡੀ ਵੱਡੀ ਗੱਲ ਕੀ ਹੋਗੀ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ? ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ, ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ, ਜਿਹਦੇ ਨਾਲ ਪੰਜਾਬ ਦੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਵਿੱਚ ਹੋਇਆ। ਆ ਹੁਣ ਮੈਨੀਫੈਸਟੋ ਜਿਹੜਾ ਹੈ, ਇਹ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਹਣ ਦੀ ਕਮਿਟਮੈਂਟ ਕਰ ਰਿਹਾ ਹੈ ਚੰਡੀਗੜ੍ਹ ਦੇ ਲੋਕਾਂ ਨੂੰ। ਇਹ ਮੈਨੀਫੈਸਟੋ ਜਿਹੜਾ ਹੈ, ਇਹ ਵਾਅਦਾ ਕਰ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਜਿਹੜਾ ਕੈਪੀਟਲ ਹੈ, ਉਹਨੂੰ ਪੰਜਾਬ ਤੋਂ ਖੋਹ ਕੇ ਇੱਕ ਵੱਖਰੀ ਸਟੇਟ ਬਣਾਇਆ ਜਾਊਗਾ, ਇੱਕ ਸਿਟੀ ਸਟੇਟ, ਜਿਵੇਂ ਦਿੱਲੀ ਹੈ, ਦਿੱਲੀ ਦੀ ਤਰਜ਼ ਤੇ ਇੱਕ ਵੱਖਰੀ ਸਟੇਟ, ਜਿੱਥੋਂ ਦੇ ਐਮਐਲਏ ਵੱਖਰੇ ਹੋਣਗੇ, ਮੁੱਖ ਮੰਤਰੀ ਵੱਖਰਾ ਹੋਊਗਾ, ਉਸ ਤਰਜ਼ ਤੇ ਚੰਡੀਗੜ੍ਹ ਨੂੰ ਬਣਾਉਣ ਦਾ ਵਾਅਦਾ ਇੰਡੀਆ ਅਲਾਇੰਸ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਸ ਮੈਨੀਫੈਸਟੋ 'ਚ ਹੈ। ਪਹਿਲਾ ਸਫਾ ਜੇ ਤੁਸੀਂ ਮੈਨੀਫੈਸਟੋ ਦਾ ਖੋਲੋ, ਮੈਂ ਤੁਹਾਨੂੰ ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ, ਪਹਿਲੀ ਗੱਲ ਤਾਂ ਪੰਜਾਬੀ 'ਚ ਤੁਸੀਂ ਦੇਖੋ ਇਹਨਾਂ ਨੇ ਬਣਾਇਆ ਹੀ ਨਹੀਂ, ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਕੀ ਲਿਖਦੇ। Point number C, ਜਿਹਦੇ 'ਚ ਕਮਿਟ ਕਰਦੇ ਆ, "It is time for Chandigarh to become a city state." ਇਹ ਸਮਾਂ ਆ ਗਿਆ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇ ਦਿੱਲੀ ਦੀ ਤਰਜ਼ ਤੇ। ਹਿੰਦੀ ਦੇ ਵਿੱਚ ਉਦੋਂ ਵੀ ਤੁਹਾਨੂੰ ਕਲੈਰਿਟੀ ਨਾਲ ਸਮਝ ਆ ਜਾਊਗਾ। चंडीगढ़ शहर को एक राज्य की तरह अधिकार देने का ਸਮਾਂ आ गया है। ਮੈਂ ਦੁਬਾਰਾ ਪੜ੍ਹ ਦਿਆਂ, चंडीगढ़ शहर को एक राज्य की तरह अधिकार देने का ਸਮਾਂ आ गया है। ਇਹ ਕਾਂਗਰਸ ਦਾ ਮੈਨੀਫੈਸਟੋ ਹੈ, ਇਹ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੈ, ਇੰਡੀਆ ਅਲਾਇੰਸ ਦਾ ਮੈਨੀਫੈਸਟੋ ਹੈ ਚੰਡੀਗੜ੍ਹ ਵਾਸਤੇ। ਪੰਜਾਬ ਦਾ ਕੈਪੀਟਲ, ਜਿਹਦੇ ਪਿੱਛੇ ਵੱਡੇ ਸੰਘਰਸ਼ ਪੰਜਾਬ ਕਰ ਰਿਹਾ। ਚੰਡੀਗੜ੍ਹ ਤੇ ਆਪਾਂ ਸਾਰੇ ਜਾਣਦੇ ਹਾਂ, ਆਪਾਂ ਕਲੇਮ ਕਰਦੇ ਹਾਂ, ਸਾਡਾ ਹੱਕ ਹੈ, ਪੰਜਾਬ ਦਾ ਹੱਕ ਹੈ। ਉਸ ਹੱਕ ਨੂੰ ਖਤਮ ਕਰਕੇ, ਚੰਡੀਗੜ੍ਹ ਤੇ ਆਪਦਾ ਰਾਈਟ ਸਰੈਂਡਰ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹ ਕਮਿਟਮੈਂਟ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਨੂੰ ਸਟੇਟ ਬਣਾਵਾਂਗੇ। ਇੱਕ ਬੜਾ ਵੱਡਾ ਸੰਘਰਸ਼ ਪਹਿਲਾਂ ਦਾ ਹੋਇਆ ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ। ਮੈਂ ਥੋੜਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦਾ। ਪਾਰਟੀਸ਼ਨ ਤੋਂ ਬਾਅਦ ਇਹ ਫੈਸਲਾ ਹੋਇਆ ਉਸ ਵੇਲੇ ਦੀ ਸਰਕਾਰ ਵੱਲੋਂ ਕਿ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣ, ਲਿੰਗੁਇਸਟਿਕ ਬੇਸਿਸ ਤੇ ਸਟੇਟਸ ਦੀ ਰੀਆਰਗੇਨਾਈਜੇਸ਼ਨ ਹੋਈ। ਤਾਮਿਲ ਬੋਲਦੇ ਲੋਕਾਂ ਨੂੰ ਤਾਮਿਲਨਾਡੂ ਮਿਲਿਆ, ਬੰਗਾਲੀ ਬੋਲਦੇ ਲੋਕਾਂ ਨੂੰ ਵੈਸਟ ਬੰਗਾਲ ਮਿਲਿਆ, ਮਰਾਠੀ ਬੋਲਦੇ ਲੋਕਾਂ ਨੂੰ ਮਹਾਰਾਸ਼ਟਰ ਮਿਲਿਆ, ਤੇਲੁਗੂ ਬੋਲਦੇ ਲੋਕਾਂ ਨੂੰ ਆਂਧਰਾ ਮਿਲਿਆ। ਐਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੀਜਨਲ ਭਾਸ਼ਾਵਾਂ ਹੈ, ਉਹਨਾਂ ਦੇ ਆਧਾਰ ਤੇ ਸੂਬੇ ਬਣਾਏ ਗਏ। ਪਰ ਉਸ ਵੇਲੇ ਵੀ ਨਹਿਰੂ ਨੇ, ਕਾਂਗਰਸ ਨੇ ਪੰਜਾਬ ਨੂੰ ਇਹ ਹੱਕ ਨਹੀਂ ਦਿੱਤਾ। ਨਹਿਰੂ ਦਾ ਬਿਆਨ ਇੱਕ ਇਤਿਹਾਸਕ ਬਿਆਨ ਉਸ ਵੇਲੇ ਦਾ, ਜਿਹਦੇ 'ਚ ਨਹਿਰੂ ਕਹਿੰਦਾ ਹੈ ਕਿ ਪੰਜਾਬੀ ਸੂਬਾ ਮੇਰੀ ਲਾਸ਼ ਉੱਤੋਂ ਦੀ ਬਣੇਗਾ। ਐਡਾ ਡੀਐਨਏ ਸੀ ਇਹਨਾਂ ਦਾ ਪੰਜਾਬ ਵਿਰੋਧੀ। ਚਲੋ ਸੰਘਰਸ਼ ਹੋਏ, ਅਕਾਲੀ ਦਲ ਨੇ ਉਸ ਸੰਘਰਸ਼ ਦੀ ਅਗਵਾਈ ਕੀਤੀ, ਮੋਰਚੇ ਲਾਏ ਗਏ, ਗ੍ਰਿਫਤਾਰੀਆਂ ਦਿੱਤੀਆਂ ਗਈਆਂ, 1 ਲੱਖ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਦਿੱਤੀ, ਮਰਨ ਵਰਤ ਰੱਖੇ ਗਏ, ਸ਼ਹੀਦੀਆਂ ਹੋਈਆਂ। ਦਰਸ਼ਨ ਸਿੰਘ ਫੇਰੂਮਾਨ ਜੀ ਸ਼ਹੀਦ ਹੋਏ, ਆਪਾਂ ਸਾਰੇ ਜਾਣਦੇ ਹਾਂ। ਮੈਨੂੰ ਲੱਗਦਾ 74 ਦਿਨ ਲੰਮਾ ਉਹਨਾਂ ਦਾ ਫਾਸਟ ਅਨਟੂ ਡੈਥ ਰੱਖਿਆ ਉਹਨਾਂ ਨੇ ਤੇ ਸ਼ਹੀਦ ਹੋਏ। ਅਖੀਰ ਸਰਕਾਰ ਨੂੰ ਝੁਕਣਾ ਪਿਆ। ਪੰਜਾਬੀ ਬੋਲਦੇ ਇਲਾਕਿਆਂ ਦੇ ਆਧਾਰ ਤੇ ਪੰਜਾਬ ਦਾ ਸੂਬਾ ਬਣਿਆ। ਪਰ ਫਿਰ ਵਿਤਕਰਾ ਕੀਤਾ ਗਿਆ ਕਿ ਪੰਜਾਬ ਦਾ ਕੈਪੀਟਲ, ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ ਗਈ। ਜਿੰਨੇ ਹਿੰਦੁਸਤਾਨ 'ਚ ਅੱਜ ਤੱਕ ਸੂਬੇ ਬਣੇ ਐ ਭਾਸ਼ਾ ਦੇ ਆਧਾਰ ਤੇ, ਸਭ ਨੂੰ ਉਹਨਾਂ ਦੀ ਰਾਜਧਾਨੀ ਰੱਖਣ ਦਾ ਅਧਿਕਾਰ ਦਿੱਤਾ ਗਿਆ।
ਕੱਲਾ ਪੰਜਾਬ ਸੀ ਜਿਹਨੂੰ ਇਹ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ, ਇਹ ਅਧਿਕਾਰ ਪੰਜਾਬ ਤੋਂ ਖੋਹਿਆ ਗਿਆ। ਕਿਹਾ ਕਿ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ, ਪਤਾ ਸੀ ਸੰਘਰਸ਼ ਫੇਰ ਹੋਊਗਾ, ਇਹ ਬਹਾਨਾ ਬਣਾਇਆ ਕਿ ਇਹ ਟੈਂਪਰੇਰੀ ਮੈਜਰ ਹੈ। ਇਹ ਰਿਟਨ ਗੱਲਾਂ ਸਾਰੀਆਂ, ਇਹ ਟੈਂਪਰੇਰੀ ਮੈਜਰ ਹੈ, 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰਹਿਣ ਦਿਓ, ਓਨਾ ਸਮਾਂ ਹਰਿਆਣੇ ਨੂੰ ਦੇਈਏ, ਹਰਿਆਣਾ ਆਪਦਾ ਵੱਖਰਾ ਕੈਪੀਟਲ ਬਣਾਊਗਾ ਤੇ ਚੰਡੀਗੜ੍ਹ ਪੰਜਾਬ ਦਾ ਹੀ ਹੈ, ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ। ਇਹ ਉਸ ਵੇਲੇ ਦੀ ਪ੍ਰਧਾਨ ਮੰਤਰੀ, ਜਿਹਨੂੰ ਇਹ ਮਾਂ ਕਹਿੰਦੇ ਆ, ਰਾਜੇ ਵੜਿੰਗ ਵਰਗੇ ਮਾਂ ਕਹਿੰਦੇ ਆ, ਮਨੀਸ਼ ਤਿਵਾੜੀ ਵਰਗੇ ਮਾਂ ਕਹਿੰਦੇ ਆ, ਟੀ-ਸ਼ਰਟ ਪਾਉਂਦੇ ਆ ਨਾ ਕਿ ਸਾਡੀ ਮਾਂ ਹੈ ਇੰਦਰਾ ਗਾਂਧੀ, ਉਸ ਇਹਨਾਂ ਦੀ ਮਾਂ ਨੇ ਇਹ ਕਮਿਟਮੈਂਟ ਕੀਤੀ ਸੀ ਕਿ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ, 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰੱਖਾਂਗੇ, ਫਿਰ ਪੰਜਾਬ ਦੇ ਹਵਾਲੇ ਹੋ ਜਾਊਗਾ। ਇੰਦਰਾ ਮੁੱਕਰੀ ਉਸ ਗੱਲ ਤੋਂ। ਉਸ ਤੋਂ ਬਾਅਦ ਰਾਜੀਵ ਗਾਂਧੀ ਆਇਆ, ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਪ੍ਰਧਾਨ ਮੰਤਰੀ ਦੇ ਦਸਤਖਤ ਹੋਏ ਰਾਜੀਵ ਲੌਂਗੋਵਾਲ ਅਕੋਰਡ ਤੇ, ਜਿੱਥੇ ਇਹ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਊਗਾ। ਤਰੀਕ ਮੁਕੱਰਰ ਹੋਈ 26 ਜਨਵਰੀ 1986। ਪਾਰਲੀਮੈਂਟ ਨੇ ਉਹ ਅਕੋਰਡ ਨੂੰ ਰੈਟੀਫਾਈ ਕੀਤਾ। ਪਾਰਲੀਮੈਂਟ ਵੱਲੋਂ ਰੈਟੀਫਾਈਡ ਅਕੋਰਡ ਤੋਂ ਫੇਰ ਸਰਕਾਰ ਮੁੱਕਰੀ ਕਾਂਗਰਸ ਦੀ। ਇੱਕ ਦਿਨ ਪਹਿਲਾਂ ਮੁੱਕਰ ਗਏ ਪੰਜਾਬ ਨੂੰ ਚੰਡੀਗੜ੍ਹ ਦੇਣ ਤੋਂ। ਰਾਜੀਵ ਮੁੱਕਰਿਆ। ਤੁਸੀਂ ਦੇਖੋ, ਪਹਿਲਾਂ ਨਹਿਰੂ ਮੁੱਕਰਿਆ, ਫਿਰ ਇੰਦਰਾ ਮੁੱਕਰੀ, ਫਿਰ ਰਾਜੀਵ ਮੁੱਕਰਿਆ। ਇਹਨਾਂ ਦਾ ਪਰਿਵਾਰ, ਜੇ ਮੈਂ ਖਾਸ ਤੌਰ ਤੇ ਗੱਲ ਕਰਾਂ, ਗਾਂਧੀ ਪਰਿਵਾਰ, ਜਿਹੜਾ ਨਹਿਰੂ ਗਾਂਧੀ ਪਰਿਵਾਰ ਕਾਂਗਰਸ ਦੀ ਅਗਵਾਈ ਕਰ ਰਿਹਾ 70 ਸਾਲਾਂ ਤੋਂ, ਸਿੱਖਾਂ ਦੇ ਤੇ ਪੰਜਾਬੀਆਂ ਦੇ ਬੁਨਿਆਦੀ ਤੌਰ ਤੇ ਖਿਲਾਫ ਹੈ। ਫਿਰ ਇੱਕ ਖੇਡ ਸ਼ੁਰੂ ਹੋਈ ਇਸ ਕਲੇਮ ਨੂੰ ਵੀਕਨ ਕਰਨ ਦੀ, ਜਿਹੜਾ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ, ਉਹਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ, ਕਿਉਂਕਿ ਲਗਾਤਾਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ ਇਸ ਮੁੱਦੇ ਤੇ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੇ ਰਹੇ, ਜਿਸ ਫੋਰਮ ਤੇ ਗੱਲ ਹੁੰਦੀ ਸੀ ਉੱਥੇ ਇਹ ਮੰਗ ਰੱਖਦੇ ਰਹੇ। ਫਿਰ ਇਹ ਜੇ ਪੰਜਾਬ ਤੋਂ ਖੋਹਣਾ ਸੀ ਤਾਂ ਖੋਰਾ ਲਾ ਕੇ ਹੌਲੀ ਹੌਲੀ ਪੰਜਾਬ ਦਾ ਹੱਕ ਇਹਦੇ ਤੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। 60-40 ਦਾ ਰੇਸ਼ੋ ਸੀ, 60% EMPLOYEES Punjab ਦੇ ਹੋਣਗੇ, 40 ਹਰਿਆਣੇ ਦੇ ਹੋਣਗੇ। ਕੇਵਲ 5 ਸਾਲ ਵਾਸਤੇ ਸੀ ਇਹ ਵੀ, ਕਿਉਂਕਿ 5 ਸਾਲ ਬਾਅਦ ਤਾਂ ਪੰਜਾਬ ਕੋਲ ਹੀ ਆ ਜਾਣਾ ਸੀ। ਉਹ ਵੀਕਨ ਕੀਤਾ ਗਿਆ। ਚੀਫ ਕਮਿਸ਼ਨਰ ਹੁੰਦਾ ਸੀ ਚੰਡੀਗੜ੍ਹ ਦਾ, ਜਿਹੜਾ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਰਨ ਕਰਦਾ ਸੀ, ਪੰਜਾਬ ਕੇਡਰ ਦਾ ਆਫੀਸਰ ਹੁੰਦਾ ਸੀ, ਉਹ ਖਤਮ ਕੀਤਾ ਗਿਆ। ਉਹ ਪੋਸਟ ਅਬੋਲਿਸ਼ ਕੀਤੀ ਗਈ ਕਾਂਗਰਸ ਵੱਲੋਂ ਤੇ ਗਵਰਨਰ ਦਾ ਇੱਕ ਐਡਵਾਈਜ਼ਰ ਲਾ ਕੇ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਚਲਾਇਆ ਗਿਆ। ਪੰਜਾਬੀ ਭਾਸ਼ਾ ਹੌਲੀ-ਹੌਲੀ ਸਰਕਾਰੀ ਕੰਮਕਾਜ ਦੇ ਵਿੱਚੋਂ ਖਤਮ ਕੀਤੀ ਗਈ ਉੱਥੇ। ਅੱਜ ਉੱਥੋਂ ਦੇ ਦਫ਼ਤਰਾਂ ਦੇ ਕੰਮ ਜਿਹੜੇ ਹੈ, ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੁੰਦੇ ਨੇ। ਫਿਰ ਆਮ ਆਦਮੀ ਪਾਰਟੀ ਵੀ ਸੀਨ ਤੇ ਆਈ। ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਮਿਲੀ ਭੁਗਤ ਨਾਲ ਇਹ ਖੇਡ ਚਲਾਈ ਕਿ ਇੱਕ ਵੱਖਰੀ ਵਿਧਾਨ ਸਭਾ ਵਾਸਤੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਵੇ ਚੰਡੀਗੜ੍ਹ, ਤਾਂ ਕਿ ਹਰਿਆਣੇ ਦਾ ਕਲੇਮ ਫੇਰ ਬਣ ਜਾਵੇ ਉਹਦੇ ਤੇ। ਇੱਕ ਵੀ ਇੰਚ ਜ਼ਮੀਨ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ ਕਿ ਅਸੀਂ ਨਹੀਂ ਦੇਣ ਦੇਵਾਂਗੇ।
ਫਿਰ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਕਾਲਜਸ ਨੂੰ ਅਸੀਂ ਅਫੀਲੀਏਸ਼ਨ ਦੇਵਾਂਗੇ। ਮੇਰਾ ਕਹਿਣ ਤੋਂ ਭਾਵ ਇੱਕ ਇੱਕ ਕਰਕੇ ਜਿਹੜੀ ਚੰਡੀਗੜ੍ਹ ਦੇ ਉੱਤੇ ਕਲੇਮ ਪੰਜਾਬ ਦਾ ਸੀ, ਇਹਨਾਂ ਨੈਸ਼ਨਲ ਪਾਰਟੀਆਂ ਨੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੌਲੀ ਹੌਲੀ ਕਰਕੇ, ਚਾਹੇ ਉਹ ਕਾਂਗਰਸ ਸੀ, ਚਾਹੇ ਆਮ ਆਦਮੀ ਪਾਰਟੀ ਸੀ ਤੇ ਚਾਹੇ ਭਾਜਪਾ ਸੀ। ਸੋ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਆਹ ਜਿਹੜਾ ਇਹ ਬੜੀ ਬੜੀ ਬਲੇਟੈਂਟ ਅਟੈਂਪਟ, ਹੁਣ ਤਾਂ ਜਮਾਂ ਸ਼ਰੇਆਮ ਹੀ ਹੋ ਗਿਆ, ਜਦੋਂ ਮੈਨੀਫੈਸਟੋ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਲਿਖਤਾ ਕਿ ਜਿਹੜਾ ਚੰਡੀਗੜ੍ਹ ਹੈ ਉਹਨੂੰ ਇੱਕ ਵੱਖਰਾ ਸੂਬਾ, ਇੱਕ ਵੱਖਰੀ ਸਟੇਟ, ਇੱਕ ਵੱਖਰਾ ਵੱਖਰਾ ਰਾਜ ਬਣਾਵਾਂਗੇ। ਜਿਹੜੇ ਅਧਿਕਾਰ ਇੱਕ ਰਾਜ ਨੂੰ ਪ੍ਰਾਪਤ ਹੁੰਦੇ ਆ, ਇੱਕ ਸਟੇਟ ਨੂੰ ਪ੍ਰਾਪਤ ਹੁੰਦੇ ਆ, ਇੱਕ ਸੂਬੇ ਨੂੰ ਪ੍ਰਾਪਤ ਹੁੰਦੇ ਆ, ਉਹ ਅਧਿਕਾਰ ਚੰਡੀਗੜ੍ਹ ਨੂੰ ਦੇਵਾਂਗੇ। ਭਾਵ ਉੱਥੇ ਇੱਕ ਵੱਖਰੀ ਅਸੈਂਬਲੀ ਹੋਊਗੀ, ਵੱਖਰੇ ਐਮਐਲਏ ਹੋਣਗੇ, ਵੱਖਰਾ ਮੁੱਖ ਮੰਤਰੀ ਹੋਊਗਾ, ਤੇ ਫਿਰ ਪੰਜਾਬ ਕੀ ਕਰੂਗਾ? ਪੰਜਾਬ ਦਾ ਤਾਂ ਖੇਡ ਖਤਮ ਹੋ ਗਿਆ ਚੰਡੀਗੜ੍ਹ ਤੇ। ਸੋ ਇਹ ਜਿਹੜੀ ਚੀਜ਼ ਹੈ, ਇਹ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਤੇ ਮੈਂ ਇਹ ਅਪੀਲ ਵੀ ਕਰਨੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਇੱਕ ਇੱਕ ਗੱਲ ਅੱਜ ਪੰਜਾਬ ਦਾ ਬੱਚਾ ਬੱਚਾ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਹੱਕ ਹੈ, ਉਹ ਪੰਜਾਬ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਪ੍ਰੋਟੈਕਟ ਕਰ ਸਕਦੀ ਹੈ। ਪੰਜਾਬ ਦੇ ਜਿਹੜੇ ਹੱਕ ਹੈ, ਉਹ ਪੰਜਾਬ ਦੀ ਖੇਤਰੀ ਪਾਰਟੀ ਦੇ ਜੇ ਤਕੜੀ ਕਰਾਂਗੇ ਤਾਂ ਸੁਰੱਖਿਅਤ ਹੈ, ਨਹੀਂ ਤਾਂ ਇਹ ਨੈਸ਼ਨਲ ਪਾਰਟੀਆਂ ਪੰਜਾਬ ਤੇ ਡਾਕਾ ਮਾਰ ਜਾਣਗੀਆਂ। ਅੱਜ ਚੰਡੀਗੜ੍ਹ ਖੋਹ ਰਹੇ, ਕੱਲ੍ਹ ਨੂੰ ਹੋ ਸਕਦਾ ਸਾਡੇ ਤੋਂ ਇਹਨਾਂ ਦਾ ਮੈਨੀਫੈਸਟੋ ਆਵੇ ਰਾਜਸਥਾਨ ਦਾ ਤੇ ਹਰਿਆਣੇ ਦਾ ਕਿ ਅਸੀਂ ਅਬੋਹਰ ਤੇ ਫਾਜ਼ਿਲਕਾ ਵੀ ਲੈਣਾ ਇਹਨਾਂ ਤੋਂ। ਇਹ ਹੌਲੀ ਹੌਲੀ ਕਰਕੇ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਇਹ ਤਿੰਨੇ ਨੈਸ਼ਨਲ ਪਾਰਟੀਆਂ ਲੱਗੀਆਂ। ਸੋ ਮੈਂ ਇਹ ਸਪਸ਼ਟ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਗੱਲ। ਅੱਜ ਇਹ ਮੈਨੀਫੈਸਟੋ ਜਾਰੀ ਹੋਇਆ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਹੈ, ਉਹ ਨੰਗਾ ਹੋਇਆ। ਜਿਵੇਂ ਅੰਗਰੇਜ਼ੀ 'ਚ ਕਹਿ ਦਿੰਦੇ, "The cat is out of the bag", ਕਿ ਕਿਸ ਤਰ੍ਹਾਂ ਨਾਲ ਇਹ ਪੰਜਾਬ ਦਾ ਕਲੇਮ ਚੰਡੀਗੜ੍ਹ ਤੇ ਛੱਡ ਕੇ ਇਹਨਾਂ ਨੇ ਕਮਿਟਮੈਂਟ, ਇਹਨਾਂ ਨੇ ਵਾਅਦਾ, ਇਹਨਾਂ ਨੇ ਆਪਦੇ ਮੈਨੀਫੈਸਟੋ 'ਚ ਪ੍ਰੋਮਿਸ ਕੀਤਾ ਕਿ ਚੰਡੀਗੜ੍ਹ ਨੂੰ ਇੱਕ ਵੱਖਰਾ ਰਾਜ ਬਣਾਇਆ ਜਾਵੇ। ਧੰਨਵਾਦ।
ਸਰ, ਇੱਕ ਸੁਖਪਾਲ ਖਹਿਰਾ ਨੇ ਵੀ ਇੱਕ ਕੀਤਾ ਵੀ ਜਿਹੜੇ ਪ੍ਰਵਾਸੀ ਹੈ ਬੰਦੇ ਪੰਜਾਬ ਤੋਂ ਵਿੱਚੋਂ ਕੱਢੇ ਜਾਵੇ।
ਦੇਖੋ, ਕੱਢਿਆ ਜਾਵੇ ਅਸੀਂ ਨਹੀਂ ਇਹ ਕਹਿੰਦੇ, ਮੈਂ ਨਾ ਉਹ ਸੁਖਪਾਲ ਖਹਿਰੇ ਦੀ ਸਟੇਟਮੈਂਟ ਸੁਣੀ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਹੈ, ਉਹਦੇ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ। ਸਾਡੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਹੈ ਤੇ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਨੌਕਰੀਆਂ 'ਚ ਹਰਿਆਣੇ ਦੇ ਲੋਕਾਂ ਨੂੰ ਤਰਜੀਹ ਦੇ ਰਹੀ ਹੈ। 70-70, 80-80% ਜਿਹੜੀ ਕੋਈ ਰਿਕਰੂਟਮੈਂਟ ਹੋ ਰਹੀ ਹੈ, ਉਹ ਹਰਿਆਣੇ 'ਚੋਂ ਤੇ ਰਾਜਸਥਾਨ 'ਚੋਂ ਤੇ ਦਿੱਲੀ 'ਚੋਂ ਹੋ ਰਹੀ ਹੈ। ਸੋ ਇਹ ਗੱਲ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ। ਧੰਨਵਾਦ।